ਨਹੀਂ ਦੇਖਦੇ ਹੈਗੇ।
ਹੂੰ।
ਲੇਡੀਜ਼ ਹੈਗੇ ਆ। ਕਿੱਥੋਂ ਆਏ ਤੇ ਕਿੱਥੇ ਚੱਲੇ ਤੁਸੀਂ?
ਅਸੀਂ ਮੈਡਮ ਜੀ ਅੰਮ੍ਰਿਤਸਰੋਂ ਆਏ ਜੀ, ਗੁਰਦਾਸਪੁਰ ਚੱਲੇ।
ਅੱਛਾ ਜੀ।
ਜੀ।
ਠੀਕ ਹੈ। ਗੁਰਦਾਸਪੁਰ ਜਾਣਾ ਲੋਕਲ?
ਹਾਂਜੀ, ਲੋਕਲ ਗੁਰਦਾਸਪੁਰ, ਮੇਰੀ ਸਿਸਟਰ ਇਨ ਲਾ।
ਅੱਛਾ, ਠੀਕ ਠੀਕ ਹੈ।
ਹਾਂਜੀ।
ਆਜੋ, ਤੁਹਾਡੀ ਕੀ
ਕਰੋ, ਕਰੋ, ਕਰੋ।
ਅੱਛਾ। ਕਿੱਥੇ ਚੱਲੇ ਤੁਸੀਂ ਜੀ? ਕੋਈ ਨਹੀਂ, ਬੈਠੇ ਰਹੋ ਤੁਸੀਂ ਜੀ।
ਭਾਜੀ, ਟਾਰਚ ਲਿਆਓ ਲਾਗੇ ਯਾਰ।
ਟਾਰਚ।
ਆਹ ਵੇਖੋ ਕੌਣ ਆ, ਦਿੱਲੀ ਨੰਬਰ। ਇਹ ਭੱਜਣ ਡੇ, ਭੱਜਣ ਡੇ ਜੇ। ਵੱਡੇ ਭਾਈ, ਤੁਸੀਂ ਆ ਮੈਨੂੰ ਫੜਾ ਦਿਓ ਇੱਕ ਮਿੰਟ।
ਹਾਂਜੀ, ਆਹ ਨਹੀਂ ਕਰਦੀ ਟਾਰਚ।
ਆਹ ਕੀ ਹੈਗਾ ਬੈਗ 'ਚ? ਕੀ ਹੈਗਾ? ਖੋਲੋ, ਦੱਸੋ ਖੋਲ ਕੇ। ਡਾਕਟਰ ਤੁਸੀਂ? ਅੱਛਾ, ਤੁਸੀਂ ਜਾਣਾ ਕਿੱਥੇ ਹੈਗਾ?
ਹਾਂਜੀ?
ਜਾਣਾ ਕਿੱਥੇ?
ਗੁਰਦਾਸ ਨਗਰ, ਗੁਰਦਾਸ ਨਗਰ ਨਵਾਂ ਪਿੰਡ।
ਚਲੋ ਫਿਰ ਚੱਕ
ਇਸ ਵੇਲੇ ਉੱਧਰ ਹਨੇਰਾ ਹਨੇਰਾ ਹੈਗਾ।
ਹਨੇਰਾ ਹੈਗਾ, ਹਾਂਜੀ। ਤੇ ਰੋਜ਼ ਜਾਈਦਾ। ਇਹ ਬੂੰਦੀ ਆ। ਅੱਛਾ। ਇਹ ਦੁੱਧ ਆ। ਹਾਂਜੀ।
ਬੈਗ ਖੋਲੋ, ਬੈਗ 'ਚ ਕੀ ਹੈਗਾ?
ਮੈਡੀਸਨ ਆ। ਪੇਸ਼ੈਂਟ ਜਾ ਕੇ ਡ੍ਰਿਪ ਲਾਉਣਾ।
ਲੱਗੇ ਕਿੱਥੇ ਹੈਗੇ?
ਹਾਂਜੀ?
ਲੱਗੇ ਕਿੱਥੇ?
ਮੇਰਾ ਏਕਨੂਰ ਹਸਪੀਟਲ ਆਪਣਾ ਧਾਰੀਵਾਲ। ਹਾਂਜੀ, ਤੇ ਪੇਸ਼ੈਂਟ ਦੇਖਣ ਜਾ ਰਿਹਾ ਹੁਣ ਮੈਂ।
ਪੇਸ਼ੈਂਟ ਦੇਖਣ ਜਾ ਰਹੇ?
ਹਾਂਜੀ।
ਆਹ ਕੀ ਹੈਗਾ?
ਇਹ ਮੈਡੀਸਨ ਆ ਸਾਰੀ ਮੇਰੀ।
ਇੰਨੀ ਮੈਡੀਸਨ ਕਿੱਥੇ ਲੈ ਕੇ ਚੱਲੇ?
ਇਹ ਮੈਡੀਸਨ ਆ ਮੇਰੇ ਘਰ ਕਲੀਨਿਕ ਆ ਨਾ, ਤੇ ਉਸ ਜਗ੍ਹਾ ਤੇ। ਹਾਂ, ਮੈਡੀਸਨ ਆ ਸਾਰੀ ਮੇਰੀ। ਮੇਰੇ ਮਾਮੂ ਉੱਥੇ ਲੱਗੇ।
ਕੋਈ ਗੱਲ ਨਹੀਂ।
ਆਪਣੇ ਮਨਪ੍ਰੀਤ, ਫੋਨ ਮਾੜਾ ਜਿਹਾ ਪਰੇ ਕਰੀਂ ਆਪਣਾ।
ਲਓ ਜੀ। ਕੁਲਦੀਪ, ਦੇਖ ਦੇ ਹਿਸਾਬ ਦਾ।
ਉਹ ਲੈ।
ਮੋਗੇ ਤੋਂ ਆਏ।
ਕੀ ਹੈ ਫਿਰ ਤੇ ਕਿੱਥੇ ਜਾ ਹੁਣ?
ਮੈਂ ਗੁਰਦਾਸਪੁਰ।
ਗੁਰਦਾਸਪੁਰ
ਹਾਂ, ਪਿੰਡ ਮੇਰਾ ਡੁੱਗਰੀ, ਮੈਡਮ, ਮੈਂ ਪਿੰਡ ਡੁੱਗਰੀ ਆ ਤੇ ਰਿਹਾਇਸ਼ ਗੁਰਦਾਸਪੁਰ ਹੋ ਗਈ।
ਟਾਈਮ ਨਾਲ ਜਾਇਆ ਕਰੋ।
ਨਹੀਂ ਮੈਡਮ, ਉਹ ਮੋਗੇ ਕੋਲ ਗਏ ਤਾਂ ਕਰਕੇ ਲੇਟ ਹੋ ਗਏ।
ਹਾਂ, ਚਲੋ ਤਾਂ ਬਹੁਤਾ ਟਾਈਮ ਨਹੀਂ ਲੈਣਾ ਚਾਹੁੰਦੇ, ਪਰ ਫਿਰ ਵੀ ਤੁਸੀਂ ਟਾਈਮ ਨਾਲ
ਠੀਕ ਹੈ ਸਰ, ਓਕੇ।
ਹਾਂ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹਦਾਇਤਾਂ ਦੇ ਮੁਤਾਬਕ ਜਿਹੜੇ ਅਸੀਂ ਰਾਤ ਜਿਹੜੀ ਇਹ ਚੈਕਿੰਗ, ਲੋਹੜੀ ਤੇ ਮਾਘੀ ਦਾ ਤਿਉਹਾਰ ਚੱਲ ਰਿਹਾ ਜਿਹੜਾ, ਇਹਦੇ ਕਰਕੇ ਅਸੀਂ ਜਿਹੜੀ ਹੈਗੀ ਆ ਨਾਈਟ ਚੈਕਿੰਗ ਸਾਡੀਆਂ ਚੱਲ ਰਹੀਆਂ ਤੇ ਨਾਕੇ ਜਗ੍ਹਾ ਜਗ੍ਹਾ ਤੇ ਸਾਡੇ ਜਿਹੜੇ ਹੈਗੇ ਆ ਲੱਗੇ ਹੋਏ ਨੇ। ਪਹਿਲਾਂ ਤਾਂ ਇੱਕ ਮੈਂ ਉਹਨਾਂ ਨੂੰ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ, ਤੇ ਨਾਲ ਹੀ ਇਹ ਇੱਕ ਸੰਦੇਸ਼ ਮੈਂ ਬੱਚਿਆਂ ਨੂੰ ਦੇਣਾ ਚਾਹੁੰਦੀ ਹੈਗੀ ਆ ਕਿ ਜਿਹੜੀ ਚਾਈਨਾ ਡੋਰ ਦੇ ਉੱਤੇ ਅਸੀਂ ਬਹੁਤ ਹੀ ਪਿਛਲੇ 15-20 ਦਿਨ ਤੋਂ ਹੀ ਅਸੀਂ ਜਿਹੜੀ ਹਦਾਇਤ ਕਰ ਰਹੇ ਆ ਕਿ ਜਿਹੜੇ ਹੈਗੇ ਆ ਇਹਨੂੰ ਬਿਲਕੁਲ ਵੀ ਯੂਜ਼ ਨਾ ਕਰਨਗੇ। ਅਸੀਂ ਕੱਲ੍ਹ ਵੀ ਪੂਰੀ ਜਿਹੜੀ ਹੈਗੀ ਆ ਅਸੀਂ ਇਹਦੀ ਚੈਕਿੰਗ ਕਰਾਂਗੇ। ਜਿਹੜਾ ਵੀ ਸਾਨੂੰ ਚਾਈਨਾ ਡੋਰ ਵਾਲਾ ਪਤੰਗ ਉਡਾਉਂਦਾ ਬੱਚੇ ਮਿਲੇ ਤੇ ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਤੇ ਨਾਲ ਜਿਹੜਾ ਪਲੱਸ ਜੁਰਮਾਨਾ ਕਰਵਾਵਾਂਗੇ। ਇੱਦਾਂ ਨਹੀਂ ਕੋਈ, ਸਾਡੇ ਨਾਰਮਲੀ ਰੂਟੀਨ 'ਚ ਜੋ ਹੈਗੇ ਆ ਚੱਲ ਰਹੇ ਆ, ਹੁਣ ਵੀ ਨਾਈਟ ਚੈਕਿੰਗਾਂ ਜਿੱਦਾਂ ਰੂਟੀਨ 'ਚ ਸਾਡੀਆਂ ਉਹ ਹੈਗੀਆਂ ਨੇ, ਪਹਿਲਾਂ ਤੋਂ ਹੀ ਚੱਲ ਰਹੀਆਂ ਹੈਗੀਆਂ। ਮੈਂ ਤਾਂ ਇਹੀ ਕਹੂੰਗੀ ਕਿ ਜਿੱਦਾਂ ਰਾਤ ਹੁਣ ਦੇਰ ਰਾਤ ਤੱਕ ਬੱਚੇ 10:30 ਹੋ ਗਏ ਆ, ਇਹ ਘੁੰਮ ਰਹੇ ਆ, ਪੇਰੈਂਟਸ ਨੂੰ ਚਾਹੀਦਾ ਹੈਗਾ ਕਿ ਆਪਣੇ ਬੱਚਿਆਂ ਨੂੰ ਆਪਣੇ ਕੰਟਰੋਲ 'ਚ ਰੱਖਣ। ਕਿਉਂ ਦੇਰ ਰਾਤ ਤੱਕ ਘੁੰਮ ਰਹੇ ਹੈਗੇ ਨੇ, ਜਾਂ ਅਸੀਂ ਬਾਹਰ ਖਾਣ ਜਾ ਰਹੇ ਹੈਗੇ ਆ, ਬਰਗਰ ਖਾ ਰਹੇ ਆ, ਇਹ ਖਾ ਰਹੇ ਆ। ਇਹ ਤੇ ਪੇਰੈਂਟਸ ਨੂੰ ਮੇਰੀ ਇਹੀ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਜਿਹੜਾ ਆਪ ਜ਼ਿਆਦਾ ਟਾਈਮ ਦੇਣ, ਆਪ ਨਾਲ ਸਾਥ ਦੇਣ, ਕਿਉਂਕਿ ਸਾਡੇ ਜਿਹੜੇ ਬੱਚੇ ਦਿਨ ਬਰ ਦਿਨ ਹੈਗੇ ਆ ਅਵਾਰਾਗਰਦੀ ਦੇ ਵਿੱਚ ਜ਼ਿਆਦਾ ਉਹ ਖੁੱਭ ਰਹੇ ਨੇ। ਕੋਈ ਜੀ ਹੁੱਲੜਬਾਜ਼ੀ ਨਹੀਂ ਕਰਨ ਦੇਵਾਂਗੇ, ਜਿਹੜਾ ਕਰੇਗਾ ਤੇ ਉਹਨੂੰ ਫਿਰ ਐਨ ਪੂਰੇ ਚੇਪਾਂਗੇ ਚੰਗੀ ਤਰ੍ਹਾਂ।